ਹਾਂਜੀ ਸਰ, ਡੇਰਾ ਬਾਬਾ ਨਾਨਕ ਦੇ ਵੱਖ ਵੱਖ ਪਿੰਡਾਂ 'ਚ ਮੀਟਿੰਗਾਂ ਕੀਤੀਆਂ, ਕਿੱਦਾਂ ਰਿਸਪੌਂਸ ਮਿਲ ਰਿਹਾ?
ਡੇਰਾ ਬਾਬਾ ਨਾਨਕ ਹਲਕੇ ਦੀ ਜਿਹੜੀ ਸੰਗਤ ਹੈ ਨਾ, ਇਹ ਸੱਚੇ ਸੁੱਚੇ ਬੰਦੇ ਨੇ, ਜਿਹਦੇ ਨਾਲ ਖਲੋ ਜਾਣ ਉਹ ਤੋਂ ਟਸ ਤੋਂ ਮਸ ਨਹੀਂ ਹੁੰਦੇ, ਉਹਦੇ ਨਾਲ ਡਟ ਕੇ ਖੜ੍ਹਦੇ ਆ। ਫਿਰ ਭਾਵੇਂ ਇਹਨਾਂ ਨੂੰ ਆਪਦੀ ਜੀ ਜਾਨ ਲਾਉਣੀ ਪਵੇ। ਅਤੇ ਖਾਸ ਕਰਕੇ ਮਸੀਹ ਭਾਈਚਾਰਾ, ਮਸੀਹ ਭਾਈਚਾਰੇ ਦਾ ਡੇਰੇ ਬਾਬੇ ਨਾਨਕ ਦੀ ਸਿਆਸਤ ਦੇ ਵਿੱਚ ਵੱਡਾ ਰੋਲ ਹੈ। ਜਿਹਦੇ ਨਾਲ ਮਸੀਹ ਭਾਈਚਾਰਾ ਖੜ੍ਹ ਜੇ, ਸਮਝ ਲਓ ਉਹ ਹੀ MLA ਬਣਦਾ। ਅੱਜ ਇਹ ਭਾਈਚਾਰਾ ਸਾਰਾ, ਮੈਂ ਬਿਸ਼ਪ ਸੈਮੂਅਲ ਸੋਨੀ ਜੀ, ਅਜੀਜ਼ ਮਸੀਹ ਜੀ, ਇਹ ਸਾਡੇ ਬਿਸ਼ਪ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ, ਸਾਰੇ ਪਾਸਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰੇ ਡੇਰੇ ਬਾਬੇ ਨਾਨਕ ਹਲਕੇ ਦੇ ਵਿੱਚ ਇਹ ਪ੍ਰਣ ਲਿਆ ਕਿ ਇਸ ਵਾਰ ਅਸੀਂ ਗੁਰਦੀਪ ਸਿੰਘ ਰੰਧਾਵੇ ਨੂੰ ਜਿਤਾਉਣਾ, ਆਮ ਆਦਮੀ ਪਾਰਟੀ ਨੂੰ ਜਿਤਾਉਣਾ। ਨਾਲੇ ਸਾਰੀ ਸੰਗਤ ਬੜੀ ਸਿਆਣੀ ਆ, ਸਮਝਦਾਰ ਆ। ਇਹ ਭਰਾ ਆਪ ਕਹਿੰਦੇ ਆ ਵੀ ਜਿਹਦੀ ਸਰਕਾਰ ਉਹਦਾ MLA ਬਣਾਵਾਂਗੇ, ਸਾਡੇ ਹਲਕੇ ਦਾ ਕੁਝ ਬਣ ਜੂਗਾ। ਅਤੇ ਜੇ ਅਸੀਂ ਦੂਜਾ MLA ਬਣਾ ਲਿਆ ਜਿਹਦੀ ਨਾ ਉੱਤੇ ਸਰਕਾਰ ਨਾ ਥੱਲੇ ਸਰਕਾਰ, ਉਹਦਾ ਕੀ ਫਾਇਦਾ? ਚੰਗੇ ਲੋਕ ਨੇ, ਇਮਾਨਦਾਰ, ਨੇਕ। ਅਤੇ ਸਭ ਤੋਂ ਮੇਨ ਅਤੇ ਅਹਿਮ ਗੱਲ, ਮਸੀਹ ਭਾਈਚਾਰਾ ਪੂਰੀ ਦੁਨੀਆ ਦੇ ਵਿੱਚ ਲੁਕਾਈ ਦੇ ਭਲੇ ਲਈ ਪ੍ਰਾਰਥਨਾ ਕਰਦਾ, ਦਿਨ ਰਾਤ ਭਗਵਾਨ ਦਾ ਨਾਂ ਲੈਂਦਾ। ਅਸੀਂ ਆਪ ਜਦੋਂ ਇਹਨਾਂ ਦੀ ਅਰਦਾਸ 'ਚ ਕਿਤੇ ਵੀ ਸ਼ਾਮਲ ਹੋਈਏ, ਤਕਰੀਬਨ ਹਾਜ਼ਰੀ ਪੈ ਹੀ ਜਾਂਦੀ ਹੈ। ਮੇਰੇ ਹਲਕੇ 'ਚ ਵੀ ਮਸੀਹ ਭਾਈਚਾਰਾ ਬੜੀ ਵੱਡੀ ਗਿਣਤੀ ਦੇ ਵਿੱਚ ਹੈ। ਮੈਂ ਵੀ ਇਹਨਾਂ ਦੇ ਜਦੋਂ ਪਰਮਾਤਮਾ ਦੇ ਸਿਮਰਨ ਕੀਰਤਨ ਹੁੰਦੇ ਆ, ਮੈਂ ਜਾਂਦਾ ਰਹਿੰਦਾ, ਜਦੋਂ ਪਰਮਾਤਮਾ ਦਾ ਨਾਮਦਾਨ ਇਹ ਲੈਂਦੇ ਆ, ਅਤੇ ਹਮੇਸ਼ਾ ਇਹਨਾਂ ਨੇ ਇਹੋ ਕਹਿਣਾ ਵੀ ਭਗਵਾਨ ਯਿਸੂ ਮਸੀਹ ਸਾਰੀ ਲੁਕਾਈ ਦਾ ਭਲਾ ਕਰੀਂ, ਹਰ ਧਰਮ ਦਾ, ਹਰ ਫਿਰਕੇ ਦਾ ਭਲਾ ਕਰੀਂ। ਅਤੇ ਜਦੋਂ ਇਹ ਸਾਰਿਆਂ ਦਾ ਭਲਾ ਮੰਗਦੇ ਆ, ਉਹਦੇ 'ਚ ਸਾਰੀ ਦੁਨੀਆ ਹੀ ਆ ਜਾਂਦੀ ਆ। ਅਤੇ ਇੱਕ ਇਹੋ ਜਿਹਾ ਭਾਈਚਾਰਾ ਵਾ, ਨਾ ਤਾਂ ਇਹ ਕਦੀ ਕਿਸੇ ਸਮਗਲਰ ਪਿੱਛੇ ਆਏ ਆ, ਨਾ ਕਦੀ ਕਿਸੇ ਡਾਕੂ ਚੋਰ ਲਟੇਰੇ ਪਿੱਛੇ ਆਏ ਆ। ਇਹਨਾਂ ਨੇ ਜੇ ਆਉਣਾ ਨਾ ਕਿਸੇ ਦੇ ਕੰਮ ਵਾਸਤੇ, ਆਪਦੇ ਕੰਮ ਨਹੀਂ ਇਹਨਾਂ ਆਉਣਾ, ਆਉਣਾ ਇਹਨਾਂ ਕਿਸੇ ਗਰੀਬ ਦੇ ਕੰਮ, ਵੀ ਕਿਸੇ ਦਾ ਕੋਈ ਘਰ ਬਣਨ ਵਾਲਾ ਉਹਦਾ ਘਰ ਬਣਾ ਦਿਓ, ਜਾਂ ਕਿਸੇ ਦੀ ਕੋਈ ਹੋਰ ਮਦਦ ਕਰਨ ਵਾਲੀ ਆ ਉਹ ਕਰ ਦਿਓ, ਵੀ ਇਹ ਲੁਕਾਈ ਦੀ ਮਦਦ ਕਰਦੇ ਆ। ਬਾਕੀ ਡੇਰਾ ਬਾਬਾ ਨਾਨਕ ਹਲਕਾ ਜਿਹੜਾ ਉਹ ਐਰਕਾਂ 30,000 ਦੀ ਲੀਡ 'ਤੇ ਘੱਟ ਤੋਂ ਘੱਟ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੂੰ ਡੇਰੇ ਬਾਬੇ ਨਾਨਕ ਹਲਕੇ ਦੀ ਸੰਗਤ ਜਿਤਾਊਗੀ। ਤੇ
ਸਰ, ਇੱਕ ਰੋਸ ਪਾਇਆ ਜਾਂਦਾ ਮਸੀਹ ਭਾਈਚਾਰੇ 'ਚ ਕਿ ਪੰਜਾਬ ਉਹ ਸਟੇਟ ਪੱਧਰੀ ਜਿਹੜਾ ਪ੍ਰੋਗਰਾਮ ਵੱਡੇ ਦਿਨ 'ਤੇ ਨਹੀਂ ਕਰਵਾਇਆ ਜਾਂਦਾ, ਕੀ ਇਸ ਵਾਰ ਹੋਏਗਾ ਕਿ ਜਾਂ ਨਹੀਂ?
ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਿਹੜਾ ਮਸੀਹ ਭਾਈਚਾਰੇ ਦਾ ਵੱਡਾ ਦਿਨ ਹੈ ਕ੍ਰਿਸਮਸ ਡੇ 'ਤੇ, ਉਹ ਜ਼ਰੂਰ ਪੰਜਾਬ ਪੱਧਰ 'ਤੇ ਜਿਵੇਂ ਅੱਗੇ ਮਨਾਇਆ ਜਾਂਦਾ ਸੀ, ਮਾਨ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਉਹ ਜ਼ਰੂਰ ਮਨਾਉਣ, ਕਿਉਂਕਿ ਹਰ ਧਰਮ ਦਾ ਸਤਿਕਾਰ ਆ, ਮਾਨ ਸਾਹਿਬ ਵੀ ਹਰ ਧਰਮ ਦਾ ਸਤਿਕਾਰ ਕਰਦੇ ਆ। ਅਤੇ ਮੈਂ ਖੁਦ ਸਿਰ ਝੁਕਾ ਕੇ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਕਿਉਂਕਿ ਯਾਰ ਅਸੀਂ ਇਨਸਾਨ ਆ, ਸਭ ਤੋਂ ਪਹਿਲਾਂ ਅਸੀਂ ਇਨਸਾਨ ਆ। ਜਿਹੜੇ ਧਰਮ ਆ ਫਿਰਕੇ ਆਏ ਤੇ ਲੋਕਾਂ ਨੇ ਬਣਾ ਲਏ, ਇੱਥੇ ਵੰਡੀਆਂ ਲੋਕਾਂ ਨੇ ਪਾ ਲਈਆਂ। ਜਿਹੜੇ ਪੋਲੀਟੀਕਲ ਪਾਰਟੀਆਂ ਦੇ ਲੋਕ ਨੇ, ਉਹਨਾਂ ਨੇ ਇਹ ਵੰਡੀਆਂ ਪਾਤੀਆਂ। ਜਦੋਂ ਕਿਸੇ ਨੂੰ ਸੱਟ ਲੱਗਦੀ ਆ ਤੇ ਜਿਹੜਾ ਬਲੱਡ ਨਿਕਲਦਾ ਉਹ ਤੇ ਲਾਲ ਰੰਗ ਦਾ ਸਾਰਿਆਂ ਦਾ ਨਿਕਲਦਾ। ਸਾਰੇ ਰੋਟੀ ਖਾਂਦੇ ਆ, ਪਾਣੀ ਪੀ ਕੇ ਅਸੀਂ ਜੀਂਦੇ ਆ ਤੇ ਧਰਤੀ 'ਤੇ ਸਾਹ ਅਸੀਂ ਕਿ ਆਕਸੀਜਨ ਦਾ ਹੀ ਅਸੀਂ ਸਾਹ ਲੈਂਦੇ ਹਾਂ। ਕੋਈ ਇਹ ਤਾਂ ਹੈ ਨਹੀਂ ਵੀ ਕੋਈ ਵੱਡਾ ਧਰਮ ਆ ਤੇ ਉਹ ਕੋਈ ਵੱਖਰੀ ਰੋਟੀ ਖਾਂਦਾ, ਕੋਈ ਸੋਨੇ ਦੀ ਰੋਟੀ ਖਾਂਦਾ। ਸਾਰੇ ਜਣੇ ਅਸੀਂ ਕਣਕ ਦੀ ਬਣੀ ਆਟੇ ਦੀ ਰੋਟੀ ਖਾਂਦੇ ਹਾਂ। ਅਸੀਂ ਆਪਸ 'ਚ ਭਰਾ ਆ ਤੇ ਹਰ ਧਰਮ ਦਾ ਸਤਿਕਾਰ ਆ।
ਕਾਂਗਰਸ ਪਾਰਟੀ ਲੰਬੇ ਸਮੇਂ ਤੋਂ ਕਬਜ਼ਾ ਡੇਰਾ ਬਾਬਾ ਨਾਨਕ ਹਲਕੇ ਤੇ, ਕੀ ਰਣਨੀਤੀ ਬਣਾਈ, ਕਿਵੇਂ ਤੋੜ ਲਾਓਗੇ ਅੱਜ ਕੱਲ੍ਹ?
ਦੇਖੋ, ਇਹ ਕਬਜ਼ਾ ਅਸੀਂ ਨਹੀਂ ਤੋੜਨਾ, ਇਹ ਕਬਜ਼ਾ ਡੇਰੇ ਬਾਬੇ ਨਾਨਕ ਦੀ ਸੰਗਤ ਨੇ ਤੋੜਨਾ। ਇਹ ਸੰਗਤ ਇਹੋ ਸੰਗਤ ਚਾਹਵੇ ਬੰਦਾ ਅਰਸ਼ ਤੇ, ਇਹੋ ਸੰਗਤ ਚਾਹਵੇ ਬੰਦਾ ਫਰਸ਼ ਤੇ। ਐਰਕਾਂ ਆਮ ਆਦਮੀ ਪਾਰਟੀ ਨੂੰ ਲੋਕ ਜਿਤਾਉਣਗੇ। ਪਾਰਟੀ ਆਮ ਲੋਕਾਂ ਦੀ ਪਾਰਟੀ, ਅਸੀਂ ਕਬਜ਼ੇ ਦੀ ਨਹੀਂ ਗੱਲ ਕਰਦੇ। ਅਸੀਂ ਤਾਂ ਇਹ ਗੱਲ ਕਰਦੇ ਵੀ MLA ਨਾ ਆਪ ਬਣਨਾ, ਸਿੱਧਾ ਸਾਦਾ ਪੇਂਡੂ ਬੰਦਾ ਗੁਰਦੀਪ ਰੰਧਾਵਾ, ਜਿਵੇਂ ਦੇ ਭਰਾ ਉਵੇਂ ਦਾ ਹੀ ਗੁਰਦੀਪ ਰੰਧਾਵਾ, ਤੇ ਇੱਥੇ 24 ਘੰਟੇ ਹਾਜ਼ਰ ਰਹਿੰਦਾ। ਬਾਕੀ ਕੋਈ ਕੰਮਕਾਰ ਹੋਊ ਬਰਾਦਰੀ ਦਾ ਗੁਰਦੀਪ ਸਿੰਘ ਰੰਧਾਵਾ ਕਰੂਗਾ। ਜੇ ਕੋਈ 19 21 ਰਹਿ ਜੂ, ਮਾਨ ਸਾਹਿਬ ਨੂੰ ਬੇਨਤੀ ਕਰਕੇ ਅਸੀਂ ਆਪ ਕਰਾ ਲਾਂਗੇ।
ਜੀ ਸਾਹਿਬ, ਤੁਹਾਡੀ ਅਗਵਾਈ ਵਿੱਚ ਅੱਜ ਭਰਵੀਂ ਮੀਟਿੰਗ ਕੀਤੀ ਗਈ ਆ, ਲਾਲਜੀਤ ਮੰਤਰੀ ਸਾਹਿਬ ਆਏ ਨੇ ਭੁੱਲਰ ਸਾਹਿਬ, ਕੀ ਕਹਿਣਾ ਚਾਹੋਗੇ, ਕਿਵੇਂ ਦੇ ਦਿਓ?
ਮੈਂ ਪਹਿਲੀ ਗੱਲ ਤੇ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਲਾਲਜੀਤ ਭੁੱਲਰ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਮੇਰਾ ਨਾਮ ਬਾਊ ਮਾਰਕ ਆ ਅਤੇ ਕ੍ਰਿਸਚਨ ਕਮਿਊਨਿਟੀ ਤੋਂ ਆਪਾਂ ਬਿਲੋਂਗ ਕਰਦੇ ਹਾਂ। ਤਾਂ ਅੱਜ ਕਾਫੀ ਭਾਰੀ ਮਾਤਰਾ 'ਚ ਸਾਡਾ ਮਸੀਹ ਭਾਈਚਾਰਾ ਇੱਥੇ ਇਕੱਠਾ ਹੋਇਆ ਅਤੇ ਜਿਨ੍ਹਾਂ ਨੇ ਲਾਲਜੀਤ ਭੁੱਲਰ ਜੀ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵਾ। ਆਪਾਂ ਕੁਛ ਉਹਨਾਂ ਦੇ ਅੱਗੇ ਮੰਗਾਂ ਰੱਖੀਆਂ ਨੇ ਆਪਣੇ ਮਸੀਹ ਭਾਈਚਾਰੇ ਬਾਰੇ ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ CM ਸਾਹਿਬ ਦੇ ਨਾਲ ਆਪਾਂ ਮੀਟਿੰਗ ਕਰਕੇ ਉਹਨਾਂ ਮੰਗਾਂ ਨੂੰ ਆਪਾਂ ਰੱਖਾਂਗੇ। ਜਿੱਦਾਂ ਕਿ ਸਾਨੂੰ ਕਾਫੀ ਅਹੁਦਿਆਂ ਤੋਂ ਪਛਾੜਿਆ ਗਿਆ ਵਾ, ਆਮ ਆਦਮੀ ਪਾਰਟੀ ਵੱਲੋਂ ਕਾਫੀ ਅਹੁਦਿਆਂ ਤੋਂ ਸਾਨੂੰ ਪਛਾੜਿਆ ਗਿਆ ਵਾ। ਉਹ ਆਪਾਂ ਇਹਨਾਂ ਨੂੰ ਕਿਹਾ ਵਾ ਕਿ ਤੁਸੀਂ ਉਹ ਅਹੁਦੇ ਜਿਹੜੇ ਸਾਨੂੰ ਨੁਮਾਇੰਦਗੀਆਂ ਵਾ ਉਹ ਸਾਨੂੰ ਬਖਸ਼ੀਆਂ ਜਾਣ, ਅਤੇ ਜੇ ਸਾਨੂੰ ਉਹ ਮਾਣ ਦਿੱਤਾ ਜਾਏਗਾ ਜਿੱਦਾਂ ਪਹਿਲੀਆਂ ਸਰਕਾਰਾਂ ਦਿੰਦੀਆਂ ਰਹੀਆਂ ਨੇ, ਜਿੱਦਾਂ SS board ਦੇ ਮੈਂਬਰ ਕ੍ਰਿਸਚਨ ਹੁੰਦੇ ਸੀਗੇ ਪਹਿਲਾਂ, ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਜਿਹੜਾ ਸੀਗਾ ਪੰਜਾਬ ਲੈਵਲ 'ਤੇ ਉਹ ਕ੍ਰਿਸਚਨ ਹੁੰਦਾ ਸੀਗਾ, ਉਹ ਵੀ ਉਹਨਾਂ ਹੁਣ ਮੁਸਲਿਮ ਕਰ ਦਿੱਤਾ ਵਾ। ਅਤੇ ਇਹ ਜਿੰਨਾ ਮਾਣ ਸਾਨੂੰ ਪਛਾੜਿਆ ਗਿਆ ਵਾ, ਇਹ ਮਾਣ ਸਾਨੂੰ ਦਿੱਤਾ ਜਾਏ। ਅਤੇ ਆਪਾਂ ਭੁੱਲਰ ਸਾਹਿਬ ਨੂੰ ਕਿਹਾ ਵਾ ਅਤੇ ਉਹਦੇ ਅਕੋਰਡਿੰਗ ਆ ਸਾਡੀ ਤੁਸੀਂ ਸਾਰੀ ਮੀਟਿੰਗ ਵੇਖੀ ਆ। ਅਤੇ ਬਾਕੀ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਜ਼ਿਆਦਾ।
ਕਾਫੀ ਉਤਸ਼ਾਹ ਹੀ ਇੱਥੇ ਲੋਕ ਇਕੱਠੇ ਹੋਏ ਨੇ, ਕੀ ਵਿਸ਼ਵਾਸ ਦੇ ਕੇ ਗਏ ਨੇ ਤੁਹਾਨੂੰ ਮੰਤਰੀ ਸਾਹਿਬ?
ਸਾਨੂੰ ਉਹਨਾਂ ਵਿਸ਼ਵਾਸ ਪੂਰਾ ਦਿੱਤਾ ਜੀ, ਆਪਾਂ ਗੁਰਦੀਪ ਸਿੰਘ ਰੰਧਾਵਾ ਦੀ ਪੂਰੀ ਸਪੋਰਟ ਕਰਾਂਗੇ ਅਤੇ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾਵਾਂਗੇ।
ਤੇ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਗੱਲ ਕੀਤੀ, ਇਹਨਾਂ ਨਾਲ ਗੱਲ ਕੀਤੀ, ਵੱਡੇ ਦਿਨ ਜਿਹੜਾ ਵਾ ਸਟੇਟ ਪੱਧਰੀ ਜਿਹੜਾ ਨਹੀਂ ਮਨਾਇਆ ਗਿਆ ਪਿਛਲੀ ਵਾਰ, ਕੀ ਤੁਹਾਨੂੰ ਲੱਗਦਾ ਇਸ ਵਾਰ ਜਿਹੜਾ ਇਹ ਪਾਰਟੀ ਵੱਲੋਂ ਮਨਾਇਆ ਜਾਊ?
ਹਾਂਜੀ ਹਾਂਜੀ ਵੇਖੋ, ਉਹਨਾਂ ਵਿਸ਼ਵਾਸ ਦਿਵਾਇਆ ਵਾ ਪੂਰਾ ਕਿ ਆਪਾਂ ਇਸ ਵਾਰੀ ਸਟੇਟ ਪੱਧਰ 'ਤੇ ਵੱਡਾ ਦਿਨ ਕ੍ਰਿਸਮਸ ਮਨਾਵਾਂਗੇ ਅਤੇ ਆਪਾਂ ਚਲੋ ਬਲੀਵ ਕਰਦੇ ਹਾਂ ਉਹਨਾਂ 'ਤੇ ਕਿ ਹੋਏਗਾ ਉੱਦਾਂ ਜਿੱਦਾਂ ਉਹਨਾਂ ਨੇ ਕਿਹਾ ਵਾ।